ਗੁਰੂ ਪਿਆਰਿਓ, ਘਰ ਦੇ ਵਿੱਚ ਜੋਤ ਜਗਾਉਣ ਦਾ ਬਹੁਤ ਵੱਡਾ ਲਾਭ ਹੁੰਦਾ ਵਾ। ਇਹ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਕੁਝ ਲੋਕ ਆ ਰੱਬ ਅੱਗੇ ਅਰਦਾਸ ਕਰਦੇ ਆ, ਉਹਨਾਂ ਦੀ ਅਰਦਾਸ ਬੜੀ ਛੇਤੀ ਸੁਣੀ ਜਾਂਦੀ ਆ। ਕਈ ਵਾਰ-ਵਾਰ ਅਰਦਾਸਾਂ ਕਰਦੇ ਆ, ਪਰ ਉਹ ਕਹਿੰਦੇ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ। ਇਹਦਾ ਕਾਰਨ ਕੀ ਆ? ਘਰ ਦੇ ਵਿੱਚ ਜੋਤ ਕਿਉਂ ਜਗਾਉਣੀ ਚਾਹੀਦੀ ਆ? ਇਹਦੇ ਵੱਡੇ ਪੰਜ ਲਾਭ ਕੀ ਆ? ਸਾਨੂੰ ਸਮਝਣਾ ਪਵੇਗਾ। ਜਦੋਂ ਤੁਸੀਂ ਸਮਝੋਗੇ ਫਿਰ ਤੁਹਾਨੂੰ ਪਤਾ ਲੱਗੂ ਵੀ ਜੋਤ ਜਗਾਉਣੀ ਕਿਉਂ ਜ਼ਰੂਰੀ ਆ। ਸਭ ਤੋਂ ਪਹਿਲੀ ਗੱਲ ਜਿਹੜੀ ਤੁਸੀਂ ਸਮਝਣੀ ਆ ਸੰਗਤ ਜੀ, ਉਹ ਇਹ ਆ, ਜਿੰਨੇ ਵੀ ਧਾਰਮਿਕ ਅਸਥਾਨ ਹਨ, ਇਤਿਹਾਸਕ ਸਥਾਨ ਹਨ, ਜਿੱਥੇ ਵੀ ਕੋਈ ਸ਼ਹੀਦ ਹੋਇਆ, ਦੇਖੋ ਉੱਥੇ ਜੋਤ ਜਗਦੀ ਆ। ਸਭ ਤੋਂ ਪਹਿਲਾਂ ਛੋਟੇ ਸਾਹਿਬਜ਼ਾਦਿਆਂ ਦਾ ਉਹ ਸਰਹੰਦ ਦੇ ਵਿੱਚ ਜੋ ਸਾਕਾ ਵਾਪਰਿਆ, ਫਤਿਹਗੜ੍ਹ ਸਾਹਿਬ ਜਿਹਨੂੰ ਆਪਾਂ ਕਹਿੰਦੇ ਆ, ਉੱਥੇ ਵੀ ਅੱਜ ਜੋਤ ਜਗ ਰਹੀ ਆ। ਆਪਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜਾਂਦੇ ਹਾਂ, ਸ਼ਹੀਦਾਂ ਸਾਹਿਬ, ਸ਼ਹੀਦਗੰਜ ਸਾਹਿਬ, ਗੁਰਦੁਆਰਾ ਸਾਹਿਬ ਬਾਬਾ ਦੀਪ ਸਿੰਘ ਜੀ ਦਾ ਪਾਵਨ ਸਥਾਨ, ਜੋਤ ਉੱਥੇ ਵੀ ਜਗਦੀ ਆ। ਤੇ ਤੁਸੀਂ ਜ਼ਿਲ੍ਹਿਆਂ ਵਾਲੇ ਬਾਗ ਦੇ ਵਿੱਚ ਵੀ ਗਏ ਹੋਵੋਗੇ, ਉੱਥੇ ਵੀ ਜੋਤ ਜਗਦੀ ਆ। ਇਹ ਸ਼ਹੀਦਾਂ ਦੀ ਯਾਦ ਵਿੱਚ ਜੋਤ ਜਗਦੀ ਆ। ਤੇ ਸਾਡੇ ਦੇਸ਼ ਦੇ ਜਿੰਨੇ ਵੀ ਨੌਜਵਾਨ ਜਾਂ ਫੌਜੀ ਸ਼ਹੀਦ ਹੁੰਦੇ ਆ ਸਰਹੱਦਾਂ ਤੇ, ਉਹਨਾਂ ਦੀ ਯਾਦ ਵਿੱਚ ਇੰਡੀਆ ਗੇਟ ਤੇ ਜੋਤ ਜਗਦੀ ਆ। ਤਾਂ ਮੇਰੇ ਕਹਿਣ ਦਾ ਭਾਵ ਇਹ ਆ ਕਿ ਜੋਤ ਜਿਹੜੀ ਆ ਕਿਉਂ ਜ਼ਰੂਰੀ ਆ। ਸਭ ਤੋਂ ਵੱਡਾ ਲਾਭ ਤਾਂ ਜੋਤ ਦਾ ਜਦੋਂ ਆਪਾਂ ਘਰ ਵਿੱਚ ਜਗਾਉਂਦੇ ਆ, ਕਿਉਂਕਿ ਜੋਤ ਹਮੇਸ਼ਾ ਇਸ਼ਨਾਨ ਕਰਕੇ ਹੀ ਜਗਾਈ ਦੀ ਆ। ਜਦੋਂ ਵੀ ਆਪਾਂ ਘਰ ਵਿੱਚ ਸਵੇਰੇ ਜਾਂ ਸ਼ਾਮ ਸਮੇਂ ਜੋਤ ਜਗਾਉਂਦੇ ਆ, ਉਸ ਵਕਤ ਕੀ ਹੁੰਦਾ, ਘਰ ਦੇ ਵਿੱਚ ਸਕਾਰਾਤਮਕ ਊਰਜਾ, ਚੰਗੀ ਊਰਜਾ ਆਉਣੀ ਸ਼ੁਰੂ ਹੋ ਜਾਂਦੀ ਆ। ਮਾੜੀਆਂ ਚੀਜ਼ਾਂ ਆਪੇ ਹੀ ਬਾਹਰ ਨਿਕਲ ਜਾਂਦੀਆਂ, ਕਿਉਂਕਿ ਜਦੋਂ ਅਸੀਂ ਨਾਮ ਜਪਾਂਗੇ, ਜੋਤ ਜਗਾਵਾਂਗੇ, ਰੱਬ ਦਾ ਨਾਮ ਲਵਾਂਗੇ, ਉਦੋਂ ਸਾਡੇ ਮਨ 'ਤੇ ਵੀ ਅਸਰ ਹੋਊਗਾ, ਸ਼ਰਧਾ ਵੀ ਬਣੂਗੀ ਗੁਰੂ 'ਤੇ ਕਿ ਇਹ ਜੋਤ ਜਿਹੜੀ ਆ ਮੈਂ ਗੁਰੂ ਦੀ ਯਾਦ ਵਿੱਚ ਜਗਾ ਰਿਹਾ, ਜਾਂ ਜਿਹੜੇ ਵੀ ਸ਼ਹੀਦ ਹਨ ਸਾਡੇ, ਜਿਵੇਂ ਬਾਬਾ ਦੀਪ ਸਿੰਘ ਜੀ ਵਰਗੇ, ਉਹਨਾਂ ਦੀ ਯਾਦ ਵਿੱਚ ਜਗਾ ਰਿਹਾ, ਤਾਂ ਪਿਆਰ ਹੋਊਗਾ। ਇਹ ਗੁਰੂ ਨਾਲ ਪਿਆਰ, ਗੁਰੂ ਦੇ ਸਿੰਘਾਂ ਨਾਲ ਪਿਆਰ, ਸ਼ਹੀਦਾਂ ਦਾ ਸਤਿਕਾਰ, ਇਹ ਨਹੀਂ ਸਾਨੂੰ ਤਾਰਨਾ। ਨਾਲੇ ਹੁਣ ਜਿਹੜੀ ਵਿਗਿਆਨ ਨੇ ਆ ਇਹ ਵੀ ਗੱਲ ਸਿੱਧ ਕੀਤੀ ਆ ਵੀ ਜਿਹੜੇ ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਾਈ ਜਾਂਦੀ ਆ, ਉੱਥੋਂ ਦਾ ਵਾਤਾਵਰਨ ਸ਼ੁੱਧ ਹੋ ਜਾਂਦਾ। ਵਿਗਿਆਨ ਦੇ ਪੱਖੋਂ ਜੇ ਆਪਾਂ ਦੇਖਣਾ ਹੋਵੇ ਫਿਰ ਵੀ ਇਹਦਾ ਲਾਭ ਆ। ਭਾਵੇਂ ਆਪਾਂ ਊਂ ਵੀ ਕੋਈ ਜੋਤ ਜਗਾ ਦਈਏ ਨਾ, ਉਹਦਾ ਵੀ ਘਰ ਨੂੰ ਫਾਇਦਾ ਹੁੰਦਾ ਵਾ। ਆਪਾਂ ਤਾਂ ਹੁਣ ਸ਼ਰਧਾ ਰੱਖ ਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਗੁਰੂ ਮੰਨ ਕੇ ਸਾਰੇ ਗੁਰੂਆਂ ਦੀ ਯਾਦ ਵਿੱਚ ਜਦੋਂ ਜੋਤ ਜਗਾਵਾਂਗੇ, ਫਿਰ ਤਾਂ ਉਹਦਾ ਲਾਭ ਹੋਣਾ ਹੀ ਆ। ਮਨ 'ਤੇ ਵੀ ਅਸਰ ਹੋਣਾ, ਘਰ 'ਤੇ ਤਾਂ ਅਸਰ ਹੋਣਾ ਹੀ ਆ। ਜਦੋਂ ਸ਼ਰਧਾ ਬਣੂਗੀ ਗੁਰੂ 'ਤੇ, ਸਿਦਕ ਬਣੂਗਾ, ਭਰੋਸਾ ਬਣੂਗਾ, ਸਿੱਖੀ ਆਊਗੀ, ਕਿੰਨੇ ਫਾਇਦੇ ਹੋ ਗਏ। ਪਰ ਸਾਨੂੰ ਕਈ ਵਾਰੀ ਇਹ ਹੁੰਦਾ ਵੀ ਚੀਜ਼ਾਂ ਹੀ ਚਾਹੀਦੀਆਂ, ਸਿੱਖੀ ਨਹੀਂ ਚਾਹੀਦੀ। ਬੰਦਾ ਇੱਦਾਂ ਦਾ ਵੀ ਹੈਗਾ ਥੋੜ੍ਹਾ ਜਿਹਾ।
ਜਿਹੜੇ ਘਰ ਦੇ ਵਿੱਚ ਜੋਤ ਜਗਾਈ ਜਾਂਦੀ ਆ ਨਾ, ਉੱਥੇ ਕਿਸੇ ਵੀ ਇਨਸਾਨ ਨੂੰ ਸਾਹ ਦੀ ਬਿਮਾਰੀ ਨਹੀਂ ਹੋਊਗੀ। ਇਹ ਵਾਤਾਵਰਨ ਨੂੰ ਇੰਨਾ ਸ਼ੁੱਧ ਕਰ ਦਿੰਦੀ ਆ। ਇਹ ਜੋਤ ਜਿਹੜੀ ਆ ਜਿੱਥੇ ਜਗੇਗੀ, ਸਾਹ ਦੀ ਬਿਮਾਰੀ ਬਹੁਤ ਘੱਟ ਹੋਊਗੀ ਉੱਥੇ। ਤੁਸੀਂ ਕਰਕੇ ਦੇਖੋ। ਇਹ ਜੋਤ ਜਗਾਉਣ ਦਾ ਜਿਹੜਾ ਦੂਜਾ ਵੱਡਾ ਲਾਭ ਆ, ਉਹ ਇਹੀ ਆ ਵੀ ਜਦੋਂ ਆਪਾਂ ਜੋਤ ਜਗਾਉਂਦੇ ਆ, ਸੰਤ ਮਹਾਂਪੁਰਖ ਮੰਨਦੇ ਆ ਵੀ ਉੱਥੇ ਸ਼ਹੀਦ ਸਿੰਘਾਂ ਦਾ ਪਹਿਰਾ ਹੋ ਜਾਂਦਾ। ਪਹਿਰੇਦਾਰ ਜਿਹੜੇ ਹੁੰਦੇ ਆ, ਹੁਣ ਚੋਰਾਂ ਨੂੰ ਜਿਵੇਂ ਆਉਣ ਨਹੀਂ ਦਿੰਦੇ, ਘਰ ਵਿੱਚ ਦਾਖਲ ਨਹੀਂ ਹੋਣ ਦਿੰਦੇ, ਡਾਕੂ ਧਾੜਵੀ ਲੁਟੇਰਿਆਂ ਨੂੰ, ਇਸੇ ਤਰ੍ਹਾਂ ਸਾਡੇ ਘਰ ਦੀ ਰੱਖਿਆ ਹੁੰਦੀ ਆ। ਕੁਝ ਲੋਕ ਇਹਨਾਂ ਗੱਲਾਂ ਵਿੱਚ ਯਕੀਨ ਨਹੀਂ ਕਰਦੇ, ਵਿਸ਼ਵਾਸ ਨਹੀਂ ਕਰਦੇ ਵੀ ਇਸ ਤਰ੍ਹਾਂ ਹੁੰਦਾ। ਮੇਰੇ ਕਹਿਣ ਦਾ ਭਾਵ ਇਹ ਨਹੀਂ ਵੀ ਆਪਾਂ ਉਹਨਾਂ ਨੂੰ ਯਕੀਨ ਦਿਵਾਉਣਾ, ਮੈਂ ਸਿਰਫ ਉਹਨਾਂ ਬਾਰੇ ਹੀ ਕਹਿ ਰਿਹਾ ਜਿਨ੍ਹਾਂ ਦੀ ਜੋਤ ਤੇ ਸ਼ਰਧਾ ਹੈ। ਤੇ ਇਹ ਗੱਲ ਮੈਂ ਤੁਹਾਨੂੰ ਪਹਿਲਾਂ ਸਪਸ਼ਟ ਕਰ ਦਿੱਤੀ ਆ, ਜਿੰਨੇ ਵੀ ਇਤਿਹਾਸਕ ਸਥਾਨ ਹਨ ਉੱਥੇ ਜੋਤ ਜਗਦੀ ਆ ਤੇ ਸੰਗਤ ਦੀ ਜੋਤ ਤੇ ਸ਼ਰਧਾ ਵੀ ਬਹੁਤ ਆ। ਭਾਵੇਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇਹ ਦਸਾਂ ਗੁਰੂਆਂ ਦੀ ਜੋਤ ਹਨ ਮਹਾਰਾਜ ਜੀ, ਉਹ ਜਾਗਦੀ ਹੋਈ ਜੋਤ ਹਨ। ਇਹ ਵੀ ਕਿਸੇ ਕਿਸੇ ਨੂੰ ਮਹਿਸੂਸ ਹੁੰਦਾ ਵੀ ਸਤਿਗੁਰ ਜਾਗਤਾ ਹੈ ਦੇਉ, ਸਾਡਾ ਗੁਰੂ ਜਾਗਿਆ ਹੋਇਆ। ਵਿਰਲਾ ਇਹ ਮਹਿਸੂਸ ਕਰਦਾ ਵੀ ਸਾਰਿਆਂ ਵਿੱਚ ਹੀ ਰੱਬ ਦੀ ਜੋਤ ਆ, ਇਹ ਵੀ ਕੋਈ ਵਿਰਲਾ ਮਹਿਸੂਸ ਕਰਦਾ। ਤਾਂ ਜਦੋਂ ਆਪਾਂ ਘਰ ਵਿੱਚ ਜੋਤ ਜਗਾਉਂਦੇ ਆ, ਸ਼ਹੀਦਾਂ ਸਿੰਘਾਂ ਦਾ ਪਹਿਰਾ ਹੋ ਜਾਂਦਾ। ਇਹ ਗੱਲ ਸੰਤ ਮਹਾਂਪੁਰਖ ਵਾਰ-ਵਾਰ ਕਹਿੰਦੇ ਰਹੇ ਆ। ਤੇ ਉਹ ਸ਼ਹੀਦਾਂ ਦੀਆਂ ਜਿਹੜੀਆਂ ਰੂਹਾਂ ਨੇ, ਉਹ ਗੁਰੂ ਕੇ ਚਰਨਾਂ ਵਿੱਚ ਰਹਿਣਾ ਚਾਹੁੰਦੀਆਂ ਨੇ, ਤੇ ਉਹਨਾਂ ਦੀ ਖੁਰਾਕ ਕੀ ਆ? ਇਹ ਜੋਤ ਦੀ ਵਾਸ਼ਨਾ ਹੀ ਉਹਨਾਂ ਦੀ ਖੁਰਾਕ ਆ। ਉਹ ਜੋਤ ਦੀ ਵਾਸ਼ਨਾ ਨਾਲ ਹੀ ਰੱਜ ਜਾਂਦੇ ਆ। ਇਹ ਵੀ ਮਹਾਂਪੁਰਖ ਕਹਿੰਦੇ ਹੁੰਦੇ ਸੀ। ਇਸ ਤਰ੍ਹਾਂ ਭਾਈ ਮੇਰੇ ਕਹਿਣ ਦਾ ਭਾਵ ਤਾਂ ਇਹ ਆ ਵੀ ਸਾਨੂੰ ਇਹ ਜਿਹੜੀ ਜੋਤ ਆ ਜਿੱਥੇ ਜਗਾਉਣੀ ਚਾਹੀਦੀ ਆ, ਉੱਥੇ ਵਾਹਿਗੁਰੂ ਦਾ ਮੰਤਰ ਦਾ ਅਭਿਆਸ ਵੀ ਕਰਨਾ ਚਾਹੀਦਾ, ਮੂਲ ਮੰਤਰ ਵੀ ਜਪਣਾ ਚਾਹੀਦਾ, ਆਪਦੇ ਅੰਦਰ ਵੀ ਦੇਖਣਾ ਚਾਹੀਦਾ ਮੇਰੇ ਅੰਦਰ ਰੱਬ ਦੀ ਜੋਤ ਆ। ਸਭ ਮੈ ਜੋਤ ਜੋਤ ਹੈ ਸੋਏ। ਇਹ ਨਹੀਂ ਕਿ ਕੇਵਲ ਆਪਾਂ ਬਾਹਰ ਜੋਤ ਜਗਾਈ ਚੱਲੀਏ ਤੇ ਸਾਡੇ ਅੰਦਰ ਜਿਹੜੀ ਜੋਤ ਪ੍ਰਮਾਤਮਾ ਨੇ ਰੱਖੀ ਹੋਈ ਆ ਉਹਦਾ ਧਿਆਨ ਹੀ ਨਾ ਕਰੀਏ। ਇਹ ਸਰੀਰਾ ਮੇਰਿਆ ਹਰ ਤੁਮ ਮਹਿ ਜੋਤ ਰੱਖੀ ਤਾ ਤੂੰ ਜਗ ਮਹਿ ਆਇਆ। ਜਿਹੜੇ ਰੱਬ ਨੇ ਜੋਤ ਟਿਕਾ ਕੇ ਇਹ ਆਤਮਾ ਜਿਹੜੀ ਦੇਹ ਵਿੱਚ ਪਾ ਕੇ ਧਰਤੀ ਤੇ ਭੇਜਿਆ, ਉਹਨੂੰ ਵੀ ਚੇਤੇ ਕਰਨਾ, ਮੂਲ ਮੰਤਰ ਵੀ ਪੜ੍ਹਨਾ, ਵਾਹਿਗੁਰੂ ਮੰਤਰ ਵੀ ਪੜ੍ਹਨਾ, ਅਭਿਆਸ ਵੀ ਕਰਨਾ, ਇਹ ਵੀ ਨਾਲ ਨਾਲ ਜ਼ਰੂਰੀ ਆ। ਇਹ ਜੋਤ ਜਗਾ ਕੇ ਸਾਨੂੰ ਪੰਜ ਮਿੰਟ ਦਸ ਮਿੰਟ ਉੱਥੇ ਬੈਠਣਾ ਚਾਹੀਦਾ ਤੇ ਨਾਮ ਦੀ ਹਾਜ਼ਰੀ ਜਿਹੜੀ ਆ ਉਹ ਵੀ ਲਵਾਉਣੀ ਚਾਹੀਦੀ ਹੈ, ਇਹ ਵੀ ਬੜੀ ਜ਼ਰੂਰੀ ਆ। ਕੁਝ ਲੋਕ ਇਕੱਲੀ ਜੋਤ ਜਗਾਉਂਦੇ ਆ ਪਰ ਨਾਮ ਨਹੀਂ ਜਪਦੇ, ਕਹਿੰਦੇ ਸਾਡੇ ਕਾਰਜ ਨਹੀਂ ਪੂਰੇ ਹੁੰਦੇ। ਕਾਰਜ ਕਿਵੇਂ ਪੂਰੇ ਹੋਣਗੇ? ਨਾਮ ਨੇ ਤੁਹਾਡੇ ਕਾਰਜ ਪੂਰੇ ਕਰਨੇ ਆ। ਇਹ ਨਾਮ ਦੀ ਜੋਤ ਵੀ ਬੜੀ ਜ਼ਰੂਰੀ ਆ। ਭਗਤ ਰਵਿਦਾਸ ਜੀ ਕਹਿੰਦੇ ਨੇ ਨਾ, ਨਾਮ ਤੇਰੇ ਕੀ ਜੋਤ ਲਗਾਈ ਭਇਓ ਉਜਿਆਰੋ ਭਵਨ ਸਗਲਾਰੇ। ਮੈਂ ਤੇਰੇ ਨਾਮ ਦੀ ਜੋਤ ਜਗਾਈ ਆ, ਜਿਹਦੀ ਬਰਕਤ ਨਾਲ ਸਾਰੇ ਭਵਨਾਂ 'ਚ ਚਾਨਣ ਹੋ ਗਿਆ।
ਅਤੇ ਤੀਜਾ ਲਾਭ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਵੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦਾ, ਪਿੰਡਾਂ ਪਿੰਡਾਂ ਵਿੱਚ ਜੋਤ ਜਗਾਈ ਜਾਂਦੀ ਆ। ਉਹ ਜੋਤ ਜਗਾਈ ਜਾਂਦੀ ਆ ਤੇ ਅਰਦਾਸ ਕੀਤੀ ਜਾਂਦੀ ਆ, ਗ੍ਰੰਥੀ ਸਿੰਘ ਗੁਰੂ ਅੱਗੇ ਅਰਦਾਸ ਕਰਦੇ ਆ, ਫਿਰ ਕਾਰਜ ਵੀ ਸੰਪੂਰਨ ਹੁੰਦੇ ਆ। ਹੁਣ ਕੁਝ ਲੋਕ ਆ ਜਿਹੜੇ ਜੋਤ ਦੀ ਨਿੰਦਿਆ ਕਰਦੇ ਆ, ਕਹਿੰਦੇ ਨੇ ਕਿ ਕਈ ਲੋਕ ਜੋਤ ਜਗਾਉਂਦੇ ਆ ਪਰ ਉਹਨਾਂ ਦੇ ਘਰ ਨੂੰ ਅੱਗ ਲੱਗ ਗਈ। ਪਿੱਛੇ ਜੇ ਕੁਝ ਹਾਦਸੇ ਹੋਏ ਆ, ਸਾਰੇ ਘਰ ਨੂੰ ਅੱਗ ਲੱਗ ਗਈ, ਕਿਉਂਕਿ ਜੋਤ ਜਗਾਉਣ ਤੋਂ ਬਾਅਦ ਉਹ ਕੋਈ ਸੱਜਣ ਸੀਗਾ, ਉਹ ਡਿਊਟੀ ਕਰਨ ਚਲਾ ਗਿਆ, ਬਾਅਦ ਵਿੱਚ ਅੱਗ ਜਿਹੜੀ ਆ ਉੱਥੇ ਲੱਗ ਗਈ ਤੇ ਉਹਦਾ ਘਰ ਸੜ ਕੇ ਸੁਆਹ ਹੋ ਗਿਆ। ਉਹਨਾਂ ਨੇ ਫਿਰ ਇਹ ਗੱਲ ਬਣਾ ਲਈ ਵੀ ਜੋਤ ਨਹੀਂ ਲਾਉਣੀ ਚਾਹੀਦੀ। ਅਸਲ ਵਿੱਚ ਇਹ ਬੰਦੇ ਦੀ ਹੁਣ ਅਣਗਹਿਲੀ ਆ। ਜਿੱਥੇ ਵੀ ਜੋਤ ਤੁਸੀਂ ਜਗਾਉਣੀ ਆ, ਉਹ ਜਗ੍ਹਾ ਤੇ ਆਸੇ-ਪਾਸੇ ਕੋਈ ਵੀ ਮੋਮੀ ਕਾਗਜ਼ ਦਾ ਲਿਫਾਫਾ ਨਹੀਂ ਹੋਣਾ ਚਾਹੀਦਾ, ਪੋਲੀਥੀਨ ਨਹੀਂ ਹੋਣਾ ਚਾਹੀਦਾ ਕੋਈ ਵੀ, ਜਿਹਨੂੰ ਛੇਤੀ ਅੱਗ ਫੜ ਲਵੇ। ਕਈ ਵਾਰੀ ਕੀ ਹੁੰਦਾ, ਅਗਰਬੱਤੀਆਂ ਦੇ ਵਿੱਚ ਮੋਮੀ ਕਾਗਜ਼ ਹੁੰਦੇ, ਆਪਾਂ ਨਾਲ ਹੀ ਰੱਖ ਦਿੰਦੇ ਹਾਂ। ਗਲਤੀ ਬੰਦਾ ਆਪ ਕਰਦਾ, ਦੋਸ਼ ਫਿਰ ਉਹਦਾ ਆਪਾਂ ਰੱਬ ਨੂੰ ਦਿੰਦੇ ਹਾਂ। ਇਹ ਗਲਤੀ ਨਹੀਂ ਕਰਨੀ ਤੁਸੀਂ। ਇਹ ਅਖੰਡ ਪਾਠ ਸਾਹਿਬ ਤੇ ਜਿਹੜੀ ਜੋਤ ਜਗਾਈ ਜਾਂਦੀ ਆ, ਉਹ ਤੁਸੀਂ ਦਰਸ਼ਨ ਜ਼ਰੂਰ ਕੀਤੇ ਹੋਣੇ ਆ। ਕਿੱਡੇ ਕਿੱਡੇ ਕਾਰਜ ਕਈਆਂ ਦੇ ਰੁਕੇ ਹੁੰਦੇ ਆ, ਸਾਰੇ ਹੀ ਪੂਰੇ ਹੋ ਜਾਂਦੇ ਆ। ਅਤੇ ਇੱਥੇ ਮੈਂ ਤੁਹਾਨੂੰ ਦਿੱਲੀ ਦੀ ਇੱਕ ਘਟਨਾ ਸੁਣਾਉਣਾ। ਦਿੱਲੀ ਦਾ ਕੋਈ ਨੌਜਵਾਨ ਸੀ, ਉਹਨੂੰ ਕੈਂਸਰ ਦਾ ਰੋਗ ਹੋ ਗਿਆ। ਡਾਕਟਰਾਂ ਨੇ ਜਵਾਬ ਦੇ ਦਿੱਤਾ ਵੀ ਨਹੀਂ, ਹੁਣ ਇਹਦਾ ਕੋਈ ਹੱਲ ਨਹੀਂ। ਚਲੋ ਉਹਨੂੰ ਇਉਂ ਸੀਗਾ ਵੀ ਹੁਣ ਮੇਰੇ ਅੰਤਮ ਦਿਨ ਆ, ਉਹ ਗੁਰਦੁਆਰਾ ਸਾਹਿਬ ਆਉਣ ਲੱਗ ਗਿਆ। ਉੱਥੇ ਗ੍ਰੰਥੀ ਸਿੰਘ ਨਾਲ ਮੇਲ ਹੋ ਗਿਆ ਉਹਦਾ। ਉੱਥੇ ਫਿਰ ਬਾਬਾ ਜੀ ਨੇ ਉਹਨਾਂ ਨੂੰ ਦੱਸਿਆ ਵੀ ਤੁਸੀਂ ਹਰਿਮੰਦਰ ਸਾਹਿਬ ਦਰਸ਼ਨ ਕਰੋ, darbar sahib ਸ੍ਰੀ ਅੰਮ੍ਰਿਤਸਰ ਸਾਹਿਬ ਜਾਇਆ ਕਰੋ, ਉੱਥੇ ਨਾਲ ਹੀ ਗੁਰੂ ਘਰ ਆ ਸ਼ਹੀਦਾਂ ਸਾਹਿਬ, ਬਾਬਾ ਦੀਪ ਸਿੰਘ ਜੀ ਦਾ ਸਥਾਨ ਆ, ਉੱਥੇ ਜੋਤ ਜਗਦੀ ਰਹਿੰਦੀ ਆ, ਕਦੇ ਨਹੀਂ ਬੁਝਦੀ। ਉਹ ਜਿੱਥੇ ਤੁਹਾਡੇ ਕੈਂਸਰ ਆ, ਤਾਂ ਗਲੇ 'ਚ ਕੈਂਸਰ ਸੀਗਾ, ਆਖਿਆ ਵੀ ਉਹ ਜੋਤ ਜਿਹੜੀ ਜਗਦੀ ਆ ਨਾ, ਉਹਦੇ ਵਿੱਚੋਂ ਥੋੜ੍ਹਾ ਜਿਹਾ ਦੇਸੀ ਘਿਓ ਲੈ ਲੈਣਾ, ਉੱਥੇ ਭਾਈ ਸਾਹਿਬ ਜੀ ਨੂੰ ਦੱਸ ਦੇਣਾ, ਉਹ ਦੇ ਦੇਣਗੇ, ਤੇ ਗਲੇ 'ਤੇ ਲਿਆ ਕੇ ਉਹਦੀ ਮਾਲਿਸ਼ ਕਰਨੀ ਆ। ਕਿਉਂਕਿ ਫਿਰ ਜਦੋਂ ਬੰਦੇ ਨੂੰ ਇਸ ਤਰ੍ਹਾਂ ਦੱਸਿਆ ਜਾਵੇ, ਮਾਰਗਦਰਸ਼ਨ ਕਰ ਦਿੱਤਾ ਜਾਵੇ ਕਿਸੇ ਗੁਰਮੁਖ ਪਿਆਰੇ ਵੱਲੋਂ, ਫਿਰ ਅਸਰ ਵੀ ਹੋ ਜਾਂਦਾ। ਉਹ ਨੌਜਵਾਨ ਆਪਦੇ ਪਰਿਵਾਰ ਨਾਲ ਆਇਆ, ਕਿਉਂਕਿ ਲਾਸਟ ਸਟੇਜ ਸੀਗੀ ਕੈਂਸਰ ਦੀ। ਇੱਥੇ ਆ ਕੇ ਸ਼੍ਰੀ darbar sahib ਇਸ਼ਨਾਨ ਕੀਤਾ, ਮੱਥਾ ਟੇਕਿਆ, ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਗਏ, ਕਿਉਂਕਿ ਉੱਥੇ ਸੰਗਤ ਬਹੁਤ ਆਉਂਦੀ ਆ। ਉਹ ਜੋਤ ਦੇ ਵਿੱਚ ਘਿਓ ਵੀ ਪਾ ਦਿੱਤਾ, ਘਰੇ ਵੀ ਲਿਆਂਦਾ ਥੋੜ੍ਹਾ ਜਿਹਾ ਜੋਤ ਵਿੱਚੋਂ ਘਿਓ। ਵਾਪਸ ਆ ਗਏ ਦਿੱਲੀ, ਕਿਉਂਕਿ ਕੰਮ ਧੰਦੇ ਵੀ ਹੁੰਦੇ ਆ। ਉਹ ਮਾਲਿਸ਼ ਕਰਦੇ ਰਹੇ। ਫਿਰ ਕਈ ਵਾਰ ਉਹਨਾਂ ਨੇ ਇਸ ਤਰ੍ਹਾਂ ਕੀਤਾ, ਕਈ ਮਹੀਨੇ। ਉਸ ਤੋਂ ਬਾਅਦ ਜਦੋਂ ਰਿਪੋਰਟ ਕਰਾਈ ਆ, ਮਹਿਸੂਸ ਹੋਣ ਲੱਗ ਗਿਆ ਮੈਂ ਠੀਕ ਹੋ ਰਿਹਾ। ਜਦੋਂ ਰਿਪੋਰਟ ਕਰਾਈ ਤੇ ਰਿਪੋਰਟ ਬਿਲਕੁਲ ਠੀਕ ਆਈ, ਤੇ ਡਾਕਟਰ ਵੀ ਬੜੇ ਹੈਰਾਨ ਹੋ ਗਏ ਵੀ ਇਹ ਤਾਂ ਲਾਸਟ ਸਟੇਜ ਵਾਲਾ ਕੈਂਸਰ ਸੀਗਾ, ਇਹ ਕਿਵੇਂ ਠੀਕ ਹੋ ਗਿਆ। ਤਾਂ ਮੇਰੇ ਕਹਿਣ ਦਾ ਭਾਵ ਇਹ ਹੈ ਵੀ ਗੱਲ ਸ਼ਰਧਾ ਦੀ ਵੀ ਹੈ, ਸ਼ਰਧਾ ਵੀ ਹੋਣੀ ਚਾਹੀਦੀ ਆ, ਫੇਰ ਹੀ ਗੱਲ ਬਣਦੀ ਆ ਨਾ। ਤਾਂ ਇਹ ਜੋਤ ਦੀ ਕਿਰਪਾ, ਗੁਰੂ ਦੀ ਬਾਣੀ ਦੀ ਕਿਰਪਾ। ਇੱਕ ਜੋਤ ਦੀ ਕਿਰਪਾ ਕਿਵੇਂ ਆ? ਜੋਤ ਕੋਲ ਬਾਣੀ ਪੜ੍ਹੀ ਜਾਂਦੀ ਆ, ਸਾਰਾ ਦਿਨ ਉੱਥੇ ਕੀਰਤਨ ਕਥਾ, ਰਾਗੀ ਸਿੰਘ ਕੀਰਤਨ ਕਰਦੇ ਆ, ਭਾਈ ਸਾਹਿਬ ਜੀ ਕਥਾ ਕਰਦੇ ਆ, ਸੰਗਤ ਆ ਕੇ ਸੁਖਮਨੀ ਸਾਹਿਬ ਦਾ ਪਾਠ ਕਰਦੀ ਆ, ਬਹੁਤ ਉੱਥੇ ਨਿਤਨੇਮ ਹੁੰਦਾ। ਤਾਂ ਉਹ ਕਲਾ ਫਿਰ ਕਿਹਦੀ ਵਰਤੀ ਆ? ਬਾਣੀ ਦੀ ਵਰਤੀ ਆ।
ਫਿਰ ਉਹ ਡਾਕਟਰ ਜਿਹੜੇ ਸੀ ਹੈਰਾਨ ਹੋ ਕੇ ਪੁੱਛਦੇ ਆ ਵੀ ਤੁਸੀਂ ਕਿੱਥੋਂ ਦਵਾਈ ਲਈ ਆ, ਸੱਚ ਸੱਚ ਦੱਸੋ ਵੀ ਵੀ ਅਸੀਂ ਵੀ ਇਹ ਜਾਣੀਏ ਵੀ ਤੀਜੀ ਸਟੇਜ ਦਾ ਜਿਹੜਾ ਲਾਸਟ ਸਟੇਜ ਹੁੰਦੀ ਆ ਵੀ ਇਹਦਾ ਇਲਾਜ ਕਿਵੇਂ ਹੋ ਸਕਦਾ ਕੈਂਸਰ ਦਾ, ਜੇ ਗਲੇ ਵਿੱਚ ਕੈਂਸਰ ਹੋਵੇ। ਉਹ ਕਹਿੰਦੇ ਅਸੀਂ ਦਵਾਈ ਨਹੀਂ ਕਿਤੋਂ ਲਈ, ਅਸੀਂ ਤਾਂ ਅਰਦਾਸਾਂ ਹੀ ਕੀਤੀਆਂ ਨੇ ਸ੍ਰੀ darbar sahib ਜਾ ਕੇ ਤੇ ਸ਼ਹੀਦਾਂ ਸਾਹਿਬ, ਸ਼ਹੀਦ ਗੰਜ ਸਾਹਿਬ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਗੁਰਦੁਆਰਾ, ਉੱਥੋਂ ਜੋਤ ਦਾ ਘਿਓ ਲਿਆ ਕੇ ਮਾਲਿਸ਼ ਕੀਤੀ ਆ, ਸਭ ਕੁਝ ਠੀਕ ਹੋ ਗਿਆ। ਫਿਰ ਡਾਕਟਰ ਕਹਿਣ ਲੱਗਾ ਕਮਾਲ ਦੀ ਗੱਲ ਹੋ ਗਈ, ਤੁਹਾਡੀਆਂ ਰਿਪੋਰਟਾਂ ਵਿੱਚ ਤਾਂ ਇਉਂ ਲੱਗਦਾ ਵੀ ਇਹ ਬੱਚੇ ਨੂੰ ਤਾਂ ਕਦੇ ਪਹਿਲਾਂ ਕੈਂਸਰ ਹੈ ਹੀ ਨਹੀਂ ਸੀ ਇਹ ਨੌਜਵਾਨ ਨੂੰ। ਵੀ ਉਹ ਕਹਿੰਦੇ ਵੀ ਇਹ ਸ਼ਰਧਾ ਦੀ ਸਾਰੀ ਦੀ ਦੇਣ ਆ ਵੀ ਅਸੀਂ ਗੁਰੂ ਅੱਗੇ ਅਰਦਾਸਾਂ ਕੀਤੀਆਂ ਨੇ। ਫਿਰ ਡਾਕਟਰ ਦਾ ਵੀ ਯਕੀਨ ਹੋ ਗਿਆ। ਇਹ ਥੋੜ੍ਹਾ ਜਿਹਾ ਇਉਂ ਵੀ ਆ ਸੰਗਤ ਜੀ ਵੀ ਜਿਹੜਾ ਮੰਨਣ ਵਾਲਾ ਨਾ ਗੁਰੂ ਨੂੰ, ਸ਼ਰਧਾ ਵਾਲਾ, ਉਹਨੂੰ ਸਭ ਕੁਝ ਹੀ ਮਿਲ ਜਾਣਾ ਗੁਰੂ ਘਰੋਂ। ਜਿਹੜਾ ਨਹੀਂ ਮੰਨਦਾ ਉਹਨੂੰ ਕੁਝ ਵੀ ਨਹੀਂ ਮਿਲਣਾ। ਜਿਹਦੇ ਲਈ ਗੁਰੂ ਸਭ ਕੁਝ ਆ ਉਹਨੂੰ ਮਿਲੂਗਾ ਵੀ ਸਭ ਕੁਝ, ਜਿਹਦੇ ਲਈ ਕੁਝ ਵੀ ਨਹੀਂ, ਸ਼ਰਧਾ ਤੋਂ ਹੀਣਾ, ਉਹਨੂੰ ਕੁਝ ਨਹੀਂ ਮਿਲਣਾ। ਹੁਣ ਜਿਸ ਨੂੰ ਬੰਦੇ ਨੂੰ ਇਹ ਲੱਗਦਾ ਵੀ ਜੋਤ ਜਗਾ ਕੇ ਜੇ ਅਸੀਂ ਗੁਰੂ ਨਾਲ ਜੁੜ ਰਹੇ ਹਾਂ ਤਾਂ ਜੋਤ ਜਗਾਉਣੀ ਵਧੀਆ ਗੱਲ ਆ। ਹੁਣ ਜੇ ਕੋਈ ਜੋਤ ਜਗਾ ਕੇ ਗੁਰੂ ਨਾਲ ਨਹੀਂ ਜੁੜ ਰਿਹਾ ਜਾਂ ਤੋੜ ਰਿਹਾ ਵੀ ਨਹੀਂ ਜਗਾਉਣੀ ਚਾਹੀਦੀ, ਤਾਂ ਜੇ ਤੁਸੀਂ ਕਿਸੇ ਨੂੰ ਜੋੜ ਨਹੀਂ ਸਕਦੇ ਤੋੜੋ ਨਾ, ਇਹ ਮੈਂ ਆਪ ਜੀ ਨੂੰ ਜ਼ਰੂਰ ਕਹੂੰਗਾ। ਤਾਂ ਇਹ ਵੱਡਾ ਲਾਭ ਆ ਜਿਹੜਾ ਮੈਂ ਤੁਹਾਨੂੰ ਦੱਸਿਆ। ਸਰੀਰ ਦੇ ਰੋਗ ਤਾਂ ਠੀਕ ਹੁੰਦੇ ਹੀ ਆ, ਕਿਉਂਕਿ ਜੇ ਦੇਹ ਅਰੋਗ ਨਾ ਹੋਵੇ ਕੁਝ ਵੀ ਚੰਗਾ ਨਹੀਂ ਲੱਗਦਾ, ਜਿੰਨੇ ਮਰਜ਼ੀ ਪੈਸੇ ਹੋਣ। ਜੇ ਸਰੀਰ ਠੀਕ ਨਹੀਂ ਕੁਝ ਵੀ ਠੀਕ ਨਹੀਂ ਹੁੰਦਾ। ਇਹ ਦੇਹ ਬੜੇ ਕੰਮ ਦੀ ਚੀਜ਼ ਆ, ਤਾਂ ਹੀ ਤਾਂ ਰੱਬ ਨੇ ਸਾਨੂੰ ਇਹ ਦੇਹ ਦਿੱਤੀ ਆ, ਮਨੁੱਖਾ ਜਨਮ, ਇਹਦੇ ਵਿੱਚ ਹੀ ਪਰਮੇਸ਼ਰ ਦਾ ਨਾਮ ਜਪਿਆ ਜਾਣਾ। ਜੇ ਦੇਹ ਠੀਕ ਹੋਊਗੀ, ਸਰੀਰ ਠੀਕ ਹੋਊਗਾ, ਫੇਰ ਹੀ ਚੌਂਕੜਾ ਵੱਜੂ ਨਾ। ਇਸ ਕਰਕੇ ਜੋਤ ਦੇ ਜਿਹੜੇ ਮੈਂ ਤੁਹਾਨੂੰ ਲਾਭ ਦੱਸੇ ਆ, ਜੋਤ ਜਗਾਉਣ ਦੇ ਫਾਇਦੇ ਦੱਸੇ ਆ, ਇਹ ਕੋਈ ਮਨ ਘੜਤ ਗੱਲਾਂ ਨਹੀਂ, ਇਹ ਵਾਪਰੀਆਂ ਹੋਈਆਂ ਗੱਲਾਂ ਨੇ। ਅੱਜ ਵੀ ਤੁਸੀਂ ਇੰਟਰਵਿਊ ਦੇਖਿਓ, ਕਈ ਬੀਬੀਆਂ ਦੀ ਇੰਟਰਵਿਊ ਆ, ਕਹਿੰਦੇ ਸਾਡੇ ਕੋਲ ਪੰਜ ਰੁਪਈਏ ਘਰੋਂ ਨਹੀਂ ਸੀ ਲੱਭਦੇ ਹੁੰਦੇ, ਅੱਜ ਕਰੋੜਾਂ ਦੇ ਮਾਲਕ ਅਸੀਂ ਬਣ ਗਏ ਹਾਂ। ਉਹ ਕਹਿੰਦੇ ਨੇ ਸਭ ਕੁਝ ਇੱਥੇ ਗੁਰੂ ਘਰੇ ਆ ਕੇ ਗੁਰੂ ਜੀ ਤੇ ਭਰੋਸਾ ਰੱਖਿਆ, ਸਿਦਕ ਰੱਖਿਆ। ਇੱਕ ਪਿੱਛੇ ਜੇ ਬੀਬੀ ਨੇ ਇੰਟਰਵਿਊ ਦਿੱਤਾ, ਜੋੜਾ ਘਰ ਦੇ ਵਿੱਚੋਂ ਸੇਵਾ ਕਰਦੀ ਆ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ, ਸਭ ਕੁਝ ਕਹਿੰਦੇ ਸਾਡੇ ਕੋਲ ਆ। ਉਹ ਵੀ ਦਿਨ ਸੀਗੇ ਜਦੋਂ ਘਰ ਵਿੱਚੋਂ ਪੰਜ ਰੁਪਈਏ ਨਹੀਂ ਸੀ ਲੱਭਦੇ ਹੁੰਦੇ। ਤਾਂ ਇਹ ਗੁਰੂ ਦੀ ਕਿਰਪਾ ਹੀ ਆ, ਹੋਰ ਕੀ ਆ। ਇਹ ਬਾਣੀ ਵਿੱਚ ਵੀ ਪੰਕਤੀ ਆ, ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ। ਗੁਰੂ ਐਸੀ ਕਲਾ ਵਰਤਾ ਦਿੰਦਾ, ਭਿਖਾਰੀ ਬੰਦੇ ਆ ਜਿਹੜੇ ਰਾਜ ਸਿੰਘਾਸਨ ਤੇ ਬੈਠ ਜਾਂਦੇ ਆ, ਰਾਜੇ ਜਿਹੜੇ ਆ ਭਿਖਾਰੀ ਬਣ ਜਾਂਦੇ ਆ, ਭੀਖ ਮੰਗਣ ਲਾ ਦਿੰਦਾ ਰਾਜਿਆਂ ਨੂੰ। ਉਹ ਵਿਦਵਾਨ ਨੂੰ ਮੂਰਖ ਬਣਾ ਦਿੰਦਾ, ਮੂਰਖ ਨੂੰ ਵਿਦਵਾਨ ਬਣਾ ਦਿੰਦਾ। ਇਹ ਬਾਣੀ ਦੀਆਂ ਪੰਕਤੀਆਂ, ਮੈਂ ਕਿਤੇ ਵੀ ਬਾਹਰੋਂ ਨਹੀਂ ਗੱਲ ਕਰਦਾ ਜੀ। ਇਹ ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ, ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ। ਉਹ ਬੁੱਧੂ ਨੂੰ, ਮੂੜ ਨੂੰ ਵਿਦਵਾਨ ਬਣਾ ਦਿੰਦਾ ਤੇ ਇੱਕ ਆਲਮ ਫਾਜ਼ਲ ਨੂੰ ਬੇਵਕੂਫ ਬਣਾ ਦਿੰਦਾ।
ਪੜ੍ਹਿਆ ਲਿਖਿਆ ਬੰਦਾ ਕਈ ਵਾਰੀ ਨਾ ਉਹ ਗਲਤ ਕੰਮ ਕਰ ਦਿੰਦਾ, ਆਪਾਂ ਕਹਿੰਦੇ ਤੂੰ ਤਾਂ ਸਿਆਣਾ ਸੀ। ਇਹ ਰੱਬ ਦੇ ਹੁਕਮ 'ਚ ਹੀ ਸਭ ਕੁਝ ਹੁੰਦਾ। ਤਾਂ ਇਹ ਜਿਹੜੀ ਜੋਤ ਆ, ਉਹਦੇ ਵੱਡੇ ਫਾਇਦੇ ਇਹੀ ਆ ਵੀ ਸਭ ਤੋਂ ਪਹਿਲਾਂ ਤਾਂ ਵੀ ਇਹ ਸ਼ਰਧਾ ਬਣਦੀ ਆ ਗੁਰੂ ਤੇ, ਫਿਰ ਸਕਾਰਾਤਮਕ ਸੋਚ ਆਉਂਦੀ ਆ, ਚੰਗੀ ਊਰਜਾ ਆਉਂਦੀ ਆ, ਫਿਰ ਦੁੱਖ ਕੱਟੇ ਜਾਂਦੇ ਆ, ਫਿਰ ਆਪਾਂ ਜੋਤ ਜਗਾ ਕੇ ਨਾਲ ਬਾਣੀ ਪੜ੍ਹਨ ਲੱਗ ਜਾਂਦੇ ਆ, ਬਾਣੀ ਸਾਨੂੰ ਕੰਠ ਹੋ ਜਾਂਦੀ ਆ। ਹੋਰ ਵੀ ਇਹਦੇ ਬਹੁਤ ਜ਼ਿਆਦਾ ਫਾਇਦੇ ਆ ਜਿਨ੍ਹਾਂ ਨੂੰ ਸ਼ਬਦਾਂ ਵਿੱਚ ਨਹੀਂ ਦੱਸਿਆ ਜਾ ਸਕਦਾ। ਜਿਸ ਬੰਦੇ ਨਾਲ ਇਹ ਵਾਪਰਦੀਆਂ ਨੇ ਘਟਨਾਵਾਂ, ਉਹ ਯਕੀਨ ਕਰਦਾ, ਦੂਜਾ ਬੰਦਾ ਯਕੀਨ ਨਹੀਂ ਕਰਦਾ। ਜਦੋਂ ਵੀ ਜੋਤ ਜਗਾਉਣੀ ਆ, ਉਦੋਂ ਸ਼ਰਧਾ ਗੁਰੂ ਤੇ ਹੋਣੀ ਚਾਹੀਦੀ ਆ। ਜੋਤ ਜਗਾ ਕੇ ਮੂਲ ਮੰਤਰ ਦਾ ਪੰਜ ਵਾਰੀ ਜਾਪ ਜ਼ਰੂਰ ਕਰਨਾ ਚਾਹੀਦਾ। ਕਈ ਵਾਰੀ ਸਾਡੇ ਕੋਲ ਸਮਾਂ ਨਹੀਂ ਹੁੰਦਾ, ਪੰਜ ਵਾਰੀ ਤਾਂ ਮੂਲ ਮੰਤਰ ਦਾ ਜਾਪ ਜ਼ਰੂਰ ਕਰੋ ਨਾ। ਮੂਲ ਮੰਤਰ ਦਾ ਜਾਪ ਕਿੱਥੋਂ ਤੱਕ ਆ, ਕਿਵੇਂ ਆ, ਉਹ ਮੈਂ ਬਹੁਤ ਵਾਰੀ ਆਪ ਜੀ ਨੂੰ ਦੱਸਿਆ ਹੋਇਆ, ਕਿਉਂਕਿ ਜਦੋਂ ਅਸੀਂ ਵਿਆਕਰਨ ਦੇ ਪੱਖ ਤੋਂ ਵੇਖਦੇ ਹਾਂ, ਉਦੋਂ ਤਾਂ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਹੀ ਆ, ਤੇ ਬਾਕੀ ਕਈ ਮਹਾਂਪੁਰਖ ਨਾਨਕ ਹੋਸੀ ਭੀ ਸੱਚ ਤੱਕ ਵੀ ਜਪਾ ਦਿੰਦੇ ਆ। ਤਾਂ ਇਹ ਵੱਖਰੇ ਵੱਖਰੇ ਤਰੀਕੇ ਨਾਲ ਕਿਹਾ ਗਿਆ। ਪਰ ਜੋ ਵਿਆਕਰਨ ਆ, ਜੋ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਰਾਗਾਂ ਦੀ ਸ਼ੁਰੂਆਤ ਵਿੱਚ ਮੂਲ ਮੰਤਰ ਆਇਆ, ਉਹ ਗੁਰਪ੍ਰਸਾਦ ਤੱਕ ਹੀ ਆਇਆ ਹੋਇਆ। ਤਾਂ ਇਹ ਜਾਂ ਵਾਹਿਗੁਰੂ ਮੰਤਰ ਤੁਸੀਂ ਕਰ ਸਕਦੇ ਹੋ, ਇਹਦੇ ਨਾਲ ਬੜਾ ਲਾਭ ਹੋ ਜਾਵੇਗਾ। ਘਰ ਵਿੱਚ ਜੋਤ ਜਗਾਉਣ ਦੇ ਕੀ ਫਾਇਦੇ ਆ? ਜੇ ਮੈਂ ਇੱਥੇ ਇਹ ਵੀ ਗੱਲ ਕਹੂੰਗਾ ਵੀ ਜੇ ਅਸੀਂ ਦੁਨਿਆਵੀ ਫਾਇਦੇ ਹੀ ਦੇਖਣੇ ਆ, ਫਿਰ ਵੀ ਗੱਲ ਨਹੀਂ ਬਣਨੀ। ਦੁਨੀਆ ਦਾ ਫਾਇਦਾ ਤਾਂ ਹੋ ਜਾਊਗਾ ਦੁਨੀਆ ਦੇ ਤਲ ਤੇ, ਉਹ ਦਰਗਾਹ ਦੇ ਵਿੱਚ ਜਿਹੜਾ ਅਸੀਂ ਲੇਖਾ ਦੇਣਾ, ਫਿਰ ਉਹਦਾ ਫਾਇਦਾ ਨਹੀਂ ਹੋਣਾ। ਸਭ ਮਹਿ ਜੋਤ ਜੋਤ ਹੈ ਸੋਏ। ਸਾਡੇ ਅੰਦਰ ਜਿਹੜੀ ਪਰਮੇਸ਼ਰ ਨੇ ਜੋਤ ਟਿਕਾਈ ਆ ਨਾ, ਥੋੜ੍ਹਾ ਜਿਹਾ ਉਹਦੇ ਵੱਲ ਵੀ ਝਾਤੀ ਮਾਰੀਏ। ਕੇਵਲ ਇਹ ਨਾ ਹੋਵੇ ਕਿ ਰੱਬ ਤੋਂ ਦੁਨੀਆ ਵਾਲੀਆਂ ਚੀਜ਼ਾਂ ਮੰਗਦੇ ਰਹਿ ਜਾਈਏ ਤੇ ਦਰਗਾਹ ਦੇ ਵਿੱਚ ਮੁੜ ਕੇ ਉਹ ਲੇਖਾ ਜਿਹੜਾ ਵਾ ਦੇਣਾ ਔਖਾ ਹੋ ਜਾਵੇ, ਕਿਉਂਕਿ ਲੇਖਾ ਰੱਬ ਮੰਗੇਸੀ ਆ, ਬੈਠਾ ਕੱਢ ਵਹੀ। ਤਾਂ ਥੋੜ੍ਹਾ ਜਿਹਾ ਜਾਗਰੂਕ ਹੋਈਏ। ਗੁਰੂ ਤੋਂ ਮੰਗਦੇ ਆ, ਗੁਰੂ ਨੇ ਤਾਂ ਦੇ ਹੀ ਦੇਣਾ, ਪਰ ਇਹ ਵੀ ਗੱਲ ਨਾ ਵੀ ਗੁਰੂ ਤੋਂ ਮੈਂ ਸਾਰੀ ਜ਼ਿੰਦਗੀ ਦੁਨੀਆ ਦੀਆਂ ਚੀਜ਼ਾਂ ਹੀ ਮੰਗੀ ਜਾਣੀਆਂ ਕਿ ਨਾਮ ਤੇ ਸਿੱਖੀ ਵੀ ਮੰਗਣੀ ਆ। ਥੋੜ੍ਹਾ ਜਿਹਾ ਜਾਗਰੂਕ ਹੋਈਏ, ਸੱਚੇ ਪਾਤਸ਼ਾਹ ਰਹਿਮਤ ਕਰਨ। ਤਾਂ ਇਹ ਜੋਤ ਜਗਾਉਣ ਦੇ ਕਿਹੜੇ ਕਿਹੜੇ ਫਾਇਦੇ ਸੀ? ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਕਈ ਫਾਇਦੇ ਹਨ। ਮੈਂ ਪਹਿਲਾਂ ਵੀ ਕਹਿ ਰਿਹਾ, ਜਦੋਂ ਆਪਾਂ ਇਹ ਕਰਾਂਗੇ, ਕਈ ਕੰਮ ਕਰਨ ਤੋਂ ਬਾਅਦ ਹੀ ਪਤਾ ਲੱਗਦੇ ਆ ਵੀ ਉਹ ਕਰਮ ਚੰਗਾ ਸੀ। ਕਰੋਗੇ ਤਾਂ ਜਾਣੋਗੇ ਕੀ ਲਾਭ ਆ। ਕਰਕੇ ਜ਼ਰੂਰ ਦੇਖੋ। ਸਤਿਗੁਰੂ ਸੱਚੇ ਪਾਤਸ਼ਾਹ ਰਹਿਮਤ ਕਰਨ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।